ਚੋਰੀ ਕੀਤੀ ਥਾਰ ਗੱਡੀ ਦੇ ਵਿੱਚ ਅਸਲਾ ਲੈ ਕੇ ਘੁੰਮਦਾ ਪੁਲਿਸ ਦੇ ਵੱਲੋਂ ਕੀਤਾ ਗਿਆ ਇੱਕ ਗ੍ਰਿਫਤਾਰ। ਨਾਜਾਇਜ਼ ਅਸਲਾ ਅਤੇ ਚੋਰੀ ਕੀਤੀ ਗਈ ਥਾਰ ਗੱਡੀ ਵੀ ਬਰਾਮਦ ਕਰ ਕੀਤਾ ਗਿਆ ਮੁਕੱਦਮਾ ਦਰਜ, ਕੀਤੀ ਜਾ ਰਹੀ ਅਗਲੀ ਕਾਨੂੰਨੀ ਕਾਰਵਾਈ। ਜਾਣਕਾਰੀ ਦਿੰਦੇ ਹੋਏ ਥਾਣਾ ਸੰਗਤ ਮੁਖੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪੁਲਿਸ ਨੂੰ ਮੁਖਬਰੀ ਹੋਈ ਸੀ ਕਿ ਇੱਕ ਚੋਰੀ ਕੀਤੀ ਗਈ ਥਾਰ ਗੱਡੀ ਇਲਾਕੇ ਦੇ ਵਿੱਚ ਘੁੰਮ ਰਹੀ ਹੈ ਅਤੇ ਜੇਕਰ ਇਸ ਤੇ ਛਾਪੇਮਾਰੀ ਕੀਤੀ ਜਾਵੇ ਤਾਂ ਇਸ ਨੂੰ ਪਕੜਿਆ ਜਾ ਸਕਦਾ ਹੈ ਅਤੇ ਇਸ ਦੇ ਵਿੱਚ ਭਾਰੀ ਅਸਲਾ ਵੀ ਬਰਾਮਦ ਹੋ ਸਕਦਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਆਪੋ ਆਪਣੀ ਕਾਰਵਾਈ ਸ਼ੁਰੂ ਕੀਤੀ ਗਈ ਅਤੇ ਚੌਂਕੀ ਪਥਰਾਲਾ ਦੀ ਪੁਲਿਸ ਨੂੰ ਨਾਲ ਲੈ ਕੇ ਅਤੇ ਐਸਐਸਐਫ ਦੀ ਟੀਮ ਨੂੰ ਨਾਲ ਲੈ ਕੇ ਜਦੋਂ ਨਾਕਾਬੰਦੀ ਕੀਤੀ ਗਈ ਤਾਂ ਨਾਕੇ ਤੇ ਇਸ ਥਾਰ ਗੱਡੀ ਨੂੰ ਕਾਬੂ ਕਰ ਲਿਆ ਗਿਆ ਅਤੇ ਇਸ ਦੇ ਵਿੱਚੋਂ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਪਿਸਟਲ ਆਦਿ ਬਰਾਮਦ ਹੋਣ ਦੀ ਸੂਚਨਾ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹ ਸਾਰਾ ਕੁਝ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜੋ ਕਿ ਰਾਜਸਥਾਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਪੁਲਿਸ ਦੇ ਵੱਲੋਂ ਹੁਣ ਇਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਆਪਣੀ ਕਾਰਵਾਈ ਆਰੰਭੀ ਗਈ ਹੈ ਅਤੇ ਇਸ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦੇ ਖਿਲਾਫ ਅਗਲੀ ਕਾਨੂੰਨੀ ਕਾਰਵਾਈ ਆਰੰਭੀ ਗਈ ਹੈ। ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਥਾਣਾ ਸੰਗਤ ਮੁਖੀ, ਆਓ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਹੈ ਕਿ ਕੱਲ ਮਿਤੀ ਗਿਆਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਕਾਲੇ ਰੰਗ ਦੀ ਥਾਰ ਗੱਡੀ ਜੋ ਕਿ ਅ, ਚੋਰੀ ਦੀ ਹੋ ਸਕਦੀ ਹੈ ਤੇ ਇਹਦੇ ਵਿੱਚੋਂ ਨਜਾਇਜ਼ ਅਸਲਾ ਵੀ ਬਰਾਮਦ ਹੋ ਸਕਦਾ ਹੈ, ਜਿਹਦੇ ਸੰਬੰਧੀ ਅ, ਸਾਡੇ ਚੌਂਕੀ ਇੰਚਾਰਜ ਪਥਰਾਲਾ ਅਤੇ ਐਸਐਸਐਫ ਟੀਮ ਦੇ ਇੰਚਾਰਜ ਐਸਆਈ ਸਤਨਾਮ ਸਿੰਘ ਨੇ ਇਹਨਾਂ ਨੇ ਅ, ਨਾਕਾ ਲਗਾਇਆ ਸੀ। ਨਾਕਾ ਲਗਾ ਕੇ ਇਹਨੂੰ ਥਾਰ ਗੱਡੀ ਨੂੰ ਅਸੀਂ ਅ, ਕਾਬੂ ਕੀਤਾ, ਜਿਹਦੇ ਵਿੱਚ ਇੱਕ ਬੈਠਾ ਨੌਜਵਾਨ ਅ, ਰਾਬਤਾ ਰਾਮ ਸਨ of Purkha Ram, ਅ, ਇਹ ਰਹਿਣ ਵਾਲਾ ਪਿੰਡ ਪਾਦਵੀ ਖੁਰਦ ਦਾ ਹੈ, ਬਾੜਮੇਰ ਦੇ ਅ, ਨੇੜੇ, ਰਾਜਸਥਾਨ ਦਾ। ਅ, ਇਹਨੂੰ ਅਸੀਂ ਬਹੁਤ ਹੀ ਮਿਹਨਤ ਮੁਸ਼ੱਕਤ ਨਾਲ ਕਾਬੂ ਕੀਤਾ। ਇਹਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ। ਇਹਨੂੰ ਕਾਬੂ ਕਰਕੇ ਇਸ ਪਾਸੋਂ ਅ, ਅਸੀਂ ਨਜਾਇਜ਼ ਪਿਸਟਲ ਦੇਸੀ ਅ, ਸੱਤ ਪੁਆਇੰਟ ਛੇ ਛੇ ਐਮਐਮ ਬਰਾਮਦ ਕੀਤਾ, ਪਲੱਸ ਚਾਰ ਜਿੰਦਾ ਕਾਰਤੂਸ ਬਰਾਮਦ ਕੀਤੇ ਤੇ ਪਲੱਸ ਇਹਦੇ ਤੋਂ ਸਾਨੂੰ ਵੀਹ ਹਜ਼ਾਰ ਰੁਪਏ ਜਿਹੜੀ ਮਨੀ ਆ ਉਹ ਬਰਾਮਦ ਹੋਈ ਹੈ। ਅ, ਇਹਦੇ ਸੰਬੰਧੀ ਅਸੀਂ ਇਹਨੂੰ ਅ, ਕਾਬੂ ਕਰਕੇ ਇਹਦੇ ਤੇ ਐਫ ਆਈ ਆਰ ਰਜਿਸਟਰ ਕੀਤੀ, ਐਫ ਆਈ ਆਰ ਨੰਬਰ ਛਿਆਨਵੇਂ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਬੀ ਐਨ ਐਸ, ਤਿੰਨ ਸੌ ਸਤਾਰਾਂ ਦੋ ਬੀ ਐਨ ਐਸ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਅਧੀਨ ਥਾਣਾ ਸੰਗਤ ਵਿਖੇ। ਇਹਨੂੰ ਫਰਦਰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ ਤੇ ਪੁਲਿਸ ਰਿਮਾਂਡ ਲੈ ਕੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ, ਉਹ ਤੁਹਾਨੂੰ ਦੱਸਿਆ ਜਾਊਗਾ।